ਪਿੰਡ ਬਿਲਾਸਪੁਰ ਵਿਖੇ ਇੱਕ ਜੋ ਡੌਗੀ ਸੀਗਾ, ਉਹਦੀ ਹਾਲਤ ਬਹੁਤ ਖਰਾਬ ਸੀ, ਕਈਆਂ ਦਿਨਾਂ ਤੋਂ ਘੁੰਮ ਰਿਹਾ ਸੀਗਾ। ਤੇ ਇੱਧਰ ਆਪਣੇ ਵੀਰ ਉਹਦਾ ਡੌਗੀ ਦਾ ਪਿੱਛਾ ਕਰਦੇ ਸੀ ਕਈਆਂ ਦਿਨਾਂ ਤੋਂ ਨਾ, ਬਈ ਇਹਨੂੰ ਫੜਾਇਆ ਜਾਵੇ ਨਾ। ਹਲਕਿਆ ਵੀ ਸੀਗਾ? ਹਾਂ। ਅੱਛਾ, ਜ਼ਖਮੀ ਸੀਗਾ। ਤੇ ਹੁਣ ਅੱਜ ਜਗਰਾਉਂ ਤੋਂ ਵੀ, ਕੌਂਕੇ ਤੋਂ ਆਏ ਆ ਹੀਰਾ ਐਨੀਮਲਜ਼ ਹਾਸਪਿਟਲ ਸੋਸਾਇਟੀ, ਇਹ ਡੌਗੀ ਨੂੰ ਲੈ ਕੇ ਜਾ ਰਹੇ ਆ। ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਕਿੰਨਾ ਟਾਈਮ ਹੋ ਗਿਆ ਇਹਨਾਂ ਦੀ ਸੰਸਥਾ ਚੱਲਦੀ ਨੂੰ। ਬਾਈ, ਜਿਹੜਾ ਤੁਹਾਡੀ ਇਹ ਹੀਰਾ ਐਨੀਮਲ ਸੋਸਾਇਟੀ ਆ, ਇਹ ਕਿੰਨਾ ਟਾਈਮ ਹੋ ਗਿਆ ਇਹ ਚੱਲਦੀ ਨੂੰ ਸੰਸਥਾ?
ਵੀਰੇ, 2011 ਤੋਂ ਚੱਲ ਰਹੀ ਆ ਇਹ। ਹਾਂਜੀ। ਹਾਂਜੀ। ਇਹ ਜਿਵੇਂ ਮੰਨ ਲਓ ਰੋਡ ਤੇ ਕੋਈ ਐਕਸੀਡੈਂਟ ਹੋ ਗਿਆ, ਹਾਂ, ਜਾਂ ਕੋਈ ਡੌਗੀ ਆ, ਐਕਸੀਡੈਂਟ ਹੋ ਜਾਂਦਾ, ਲੱਕ ਵਗੈਰਾ ਡੈਮੇਜ ਹੋ ਜਾਂਦਾ। ਹਾਂ। ਇਹਦੀ ਵੀ ਹੁਣ ਹਾਲਤ ਬਹੁਤ ਮੰਦੀ ਸੀਗੀ।
ਠੀਕ ਹੈ।
ਕੀੜੇ ਪਏ ਹੋਏ ਆ ਸਾਰੇ ਪਿੰਡੇ 'ਚ।
ਹਾਂਜੀ।
ਤੇ ਉਹ ਇਹ ਬਾਈ ਹੁਣਾਂ ਨੇ ਅੱਗੇ ਇੱਕ ਦਿਨ ਫੋਨ ਲਾਇਆ ਸੀ, ਉਹਦੇ ਭੱਜ ਗਿਆ ਜੀ। ਅੱਛਾ। ਤੇ ਅੱਜ ਅਸੀਂ ਕਾਬੂ ਕਰਕੇ ਇਹਨੂੰ ਰੈਸਕਿਊ ਕਰਕੇ ਲੈ ਚੱਲੇ ਆਂ ਵੀਰੇ।
ਠੀਕ ਹੈ।
ਹਾਂਜੀ।
ਜਿਵੇਂ ਕੋਈ ਵੀ ਐਕਸੀਡੈਂਟ ਵਗੈਰਾ ਹੁੰਦਾ ਕੋਈ ਪਸ਼ੂ ਦਾ ਜਿਵੇਂ, ਉਹ ਵੀ ਲੈ ਜਾਂਦੇ ਤੁਸੀਂ?
ਵੀਰੇ, ਆਹ ਨੰਬਰ ਮਗਰ ਹੈਗਾ 90 268, 90 268 ਤੇ ਕਾਲ ਕਰੋ, ਗੱਡੀ ਆਊਗੀ।
ਠੀਕ ਹੈ।
ਹਾਂਜੀ ਵੀਰੇ, ਬਸ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਸੰਸਥਾ ਦਾ, ਇਹਦਾ ਬਹੁਤ ਭਲੇ ਵਾਲਾ ਕੰਮ ਆ ਜੀ।
ਠੀਕ ਆ। ਤੇ ਸੇਵਾ ਇਹਨਾਂ ਦੀ ਵੀ ਹੈਗੀ, ਬਹੁਤ ਵੱਡੀ ਸੇਵਾ ਇਹਨਾਂ ਦੀ ਵੀ ਹੈ, ਜਿਨ੍ਹਾਂ ਨੇ ਇਹ ਡੌਗੀ ਫੜ ਕੇ ਇਹਨਾਂ ਦੇ ਹਵਾਲੇ ਕੀਤਾ, ਇਹਨਾਂ ਨੂੰ ਫੋਨ ਕੀਤਾ। ਧੰਨਵਾਦ ਸਾਰਿਆਂ ਦਾ। ਠੀਕ ਹੈ ਬਾਈ ਜੀ।
ਠੀਕ ਹੈ ਜੀ ਬਾਈ।